ਮਰਦੀ ਨੇ ਅੱਕ ਚੱਬਿਆ ਨਹੀਂ, ਮੈਂ ਹਾਰ ਕੇ ਜੇਠ ਨਾਲ ਲਾਂਗਾ, ਉਹ ਗੱਲ ਹੋ ਗਈ ਬਾਈ। ਮੁੰਡਾ ਸੀ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ, 32-33 ਸਾਲ ਦੀ ਉਮਰ ਹੋ ਗਈ ਸੀ, ਵਿਆਹ ਨਹੀਂ ਸੀ ਕਿਤੇ ਹੁੰਦਾ। ਉਹਨੇ ਕੀ ਕੀਤਾ, ਗਾਂਹ ਕਿਸੇ ਦੇ ਪੱਖਾ ਲੋਡ ਕਰਨ ਗਿਆ ਸੀ, ਉਹਦੇ ਨਾਲ ਪਾਲੀ ਪ੍ਰੇਮ ਕਹਾਣੀ। ਉਹਦਾ ਘਰ ਵਾਲਾ ਬਾਹਰ ਸੀ, ਉਹ ਵੀ ਬਾਹਰ ਮੂੰਹ ਮਾਰਦਾ ਸੀ, ਜਨਾਨੀ ਰੱਖੀ ਬੈਠਾ ਸੀ ਬਾਹਰ, ਉਹਦੇ ਦੋ ਜਵਾਕ ਸੀ। ਤੇ ਪਰ ਇਹ ਬੰਦੇ ਨੇ ਸਿਰੇ ਨਿਭਾਤੀ, ਤੋੜ ਨਿਭਾਈ, ਪਿਆਰ ਚੜਾਤਾ ਸਿਰੇ। ਆਜੋ ਆਪਾਂ ਗੱਲ ਕਰਾਉਣੇ ਆ, ਆ ਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਇੱਕ ਆਪਾਂ ਗੱਲ ਕਰਦੇ ਹਾਂ ਇੱਕ ਆਸ਼ਕ ਨਾਲ, ਜਿਹੜਾ ਪੱਖਾ ਲੋਡ ਕਰਨ ਗਿਆ ਸੀ ਤੇ ਆਪਦੀ ਕਹਾਣੀ ਲੋਡ ਕਰਾਇਆ। ਅੱਜ ਕੱਲ੍ਹ ਦੁਨੀਆ ਪਿਆਰ ਦੀ ਭੁੱਖੀ ਆ, ਇੰਨਾ ਕੁ ਪਿਆਰ ਜਿਹਨੂੰ ਕਦੇ ਨਹੀਂ ਮਿਲਿਆ ਹੁੰਦਾ, ਉਹ ਗਲ ਤੱਕ ਭਰਿਆ ਪਿਆ ਸੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਤੁਹਾਡਾ ਨਾਂ ਕੀ ਹੈ?
ਬਲਕਰਨ ਬਾਈ।
ਬਾਈ, ਆਹ ਜਿਹੜੀ ਕਹਾਣੀ ਆ ਤੁਹਾਡੀ ਹੋਈ ਹੈ, ਇਹ ਕੀ ਕਿਵੇਂ ਹੋਈ, ਕੀ ਚੱਕਰ ਬਣਿਆ?
ਇਹ ਬਾਈ ਮੈਂ ਮਿਸਤਰੀ ਆ।
ਕਾਹਦਾ ਮਿਸਤਰੀ?
ਬਿਜਲੀ ਦਾ ਬਾਈ।
ਅੱਛਾ, ਬਿਜਲੀ ਦਾ ਮਿਸਤਰੀ।
ਹਾਂ ਬਾਈ।
ਕੀ ਲੋਡ ਕਰਦੇ, ਪੱਖੇ ਪੁੱਖੇ ਲੋਡ ਕਰਦੇ ਕੋਈ ਹੋਰ?
ਪੱਖੇ ਬਈ, ਫਰਿੱਜਾਂ ਹੋ ਗਈ, ਮੋਟਰਾਂ ਮਾਟਰਾਂ ਸਭ ਕਰ ਲਈਦਾ।
ਤੇ ਫਿਰ ਉਹ ਤੁਹਾਡੇ ਆਹ ਕਿਵੇਂ ਚੱਲਿਆ ਕੰਮ ਜਿਹੜਾ ਤੁਹਾਡਾ ਇਸ਼ਕ ਕਹਾਣੀ?
ਇਸ ਕਹਾਣੀ ਬਈ ਇਹ
ਬਾਈ, ਤੁਹਾਡੀ ਫਿਰ ਕਹਾਣੀ ਹੈ ਜਿਹੜੀ ਇਸ਼ਕ ਕਹਾਣੀ ਹੈ, ਇਹ ਕਿਵੇਂ ਸਟਾਰਟ ਹੋਈ, ਕੀ ਗੱਲ ਸੀ?
ਪਹਿਲੀ ਗੱਲ ਬਈ, ਮੇਰੀ ਉਮਰ 32-33 ਸਾਲ ਹੋ ਗਈ ਸੀ।
ਠੀਕ ਹੈ।
ਤੇ ਮੈਂ ਬਿਜਲੀ ਦਾ ਕੰਮ ਕਰਦਾ ਸੀ ਬਈ, ਤੇ ਘਰਾਂ ਘੁਰਾਂ 'ਚ ਜਾਂਦਾ ਸੀ ਹਨਾ।
ਅੱਛਾ, ਘਰਾਂ ਦੇ ਜਿਵੇਂ ਬਿਜਲੀ ਦਾ ਕੰਮ ਖਰਾਬ ਖਰੂਬ ਹੋ ਜਾਂਦਾ, ਉੱਥੇ ਉੱਥੇ ਜਾਂਦਾ ਸੀਗਾ?
ਹਾਂ, ਸਾਰੇ ਘਰਾਂ 'ਚ ਜਾਂਦਾ ਸੀ, ਫੈਮਿਲੀ ਫੂਮਲੀ ਵਾਲਿਆਂ ਦੇ ਬਈ। ਤੇ ਉੱਥੋਂ ਐਂ ਕਰਕੇ ਬਈ ਆਪਣਾ ਇੱਕ ਘਰ ਵਿੱਚ ਮੋਹ ਪ੍ਰੇਮ ਬਾਹਲਾ ਵੱਧ ਗਿਆ ਸੀ।
ਠੀਕ ਆ।
ਤੇ ਪੱਖਾ ਆਇਆ ਸੀ ਬਈ ਮੇਰੇ ਕੋਲ ਠੀਕ ਕਰਨਾ ਯਾਰ, ਤੇ ਮੈਂ ਪੱਖਾ ਲਾਉਣ ਗਿਆ ਬਈ। ਗਰਮੀਆਂ ਦੇ ਦਿਨ ਸੀਗੇ, ਦਿਨ ਵਾਹਵਾ ਵੱਡੇ ਸੀ। ਤੇ ਮੈਂ ਜਾ ਵੜਿਆ ਤੇ ਬਈ ਜਨਾਨੀ ਰਹਿੰਦੀ ਸੀ ਉੱਥੇ, ਇਕੱਲੀ ਰਹਿੰਦੀ ਸੀ, ਘਰ ਵਾਲਾ ਉਹਦੇ ਬਾਹਰ ਗਿਆ ਸੀ। ਤੇ ਐਂ ਕਰਕੇ ਮੈਂ ਪੱਖੇ ਪੁੱਖੇ ਉੱਤੇ ਕਰਦਾ ਸੀ ਬਈ ਲੋਟ, ਤੇ ਉਹ ਟੰਗਣ ਜਾ ਵੜਿਆ, ਕਹਿੰਦੀ ਪੱਖਾ ਟੰਗ ਜਾ। ਤੇ ਚੱਲ ਬਈ ਉਧਰ ਮੋਹ ਪਿਆਰ ਬਾਹਲਾ ਸੀ ਜਨਾਨੀ ਕੰਨੀ ਯਾਰ ਆਪਣਾ, ਤੇ ਉਹ ਮੈਨੂੰ ਕਹਿੰਦੀ ਬਾਈ ਤੂੰ ਪੱਖੇ ਹੀ ਟੰਗਦਾ ਰਹਿਣਾ, ਕਿਤੇ ਹੋਰ ਵੀ ਕੋਈ ਟੰਗ ਜਾ ਕਰ।
ਅੱਛਾ।
ਉਹਨੇ ਬਈ ਲੱਛਣ ਜੇ ਮਾਰੇ, ਚੱਲ ਆਪਾਂ ਯਾਰ ਮਿਸਤਰੀ ਬੰਦੇ ਆ ਨਾ, ਉਮਰ ਬਹੁਤ ਹੋਈ ਪਈ ਸੀ, ਆਪਾਂ ਕਿਤੇ ਧਿਆਨ ਜਣ ਦਿੱਤਾ ਸੀ। ਤੇ ਉਹ ਬਈ ਬਹਾਨੇ ਨਾਲ ਮੈਨੂੰ ਸੱਦ ਲੈਂਦੀ ਸੀ ਕਿਤੇ ਬਈ ਸੁੱਚਾਂ ਲਾ ਜਾ, ਕਿਤੇ ਫਰਿੱਜ ਲੋਡ ਕਰ ਜਾ, ਬਹਾਨੇ ਨਾਲ ਸੱਦੀ ਰੱਖਦੀ ਸੀ।
ਠੀਕ ਹੈ।
ਤੇ ਗਵਾਂਢ 'ਚ ਹੋ ਗਿਆ ਸ਼ੱਕ ਬਈ ਉਹਨਾਂ ਦੇ।
ਅੱਛਾ।
ਸ਼ੱਕ ਹੋ ਗਿਆ ਤੇ ਚੱਲ ਆਪਾਂ ਵੀ ਜਾਣਾ ਆਉਣਾ ਘਟਾ ਤਾ, ਕਿਉਂਕਿ ਆਪਾਂ ਨੇ ਉਹੋ ਜਿਹੀ ਗੱਲਬਾਤ ਹੈ ਨਹੀਂ ਸੀ ਬਈ।
ਹਾਂ ਹਾਂ।
ਤੇ ਹੌਲੀ ਹੌਲੀ ਉਹ ਮੈਨੂੰ ਕਹਿੰਦੀ ਤੂੰ ਬਈ ਸਾਡੇ ਘਰੇ ਆਉਂਦੇ ਤੂੰ ਤਾਂ ਡਰਦਾ ਗਾ।
ਠੀਕ ਆ।
ਅਸੀਂ ਪੈਸੇ ਦੇਣੇ ਪਾਰ ਲੰਘਣਾ, ਕੰਮ ਕਰਾਉਣਾ ਕੀ, ਤੂੰ ਆ ਜਾਇਆ ਕਰ। ਆਪਣੇ ਬਈ ਦਿਲ ਦਿਮਾਗ 'ਚ ਉਹੋ ਜਿਹੀ ਗੱਲ ਹੈ ਨਹੀਂ ਸੀ। ਤੇ ਐਂ ਕਰਕੇ ਬਈ ਹੌਲੀ ਹੌਲੀ ਮੇਰੀ ਗੱਲਬਾਤ ਹੋ ਗਈ ਸੀ ਉਹਦੇ ਨਾਲ।
ਅੱਛਾ, ਤੁਹਾਡੀ ਉਹਦੇ ਨਾਲ ਗੱਲਬਾਤ ਹੋ ਗਈ।
ਹਾਂ ਬਈ।
ਇਹ ਬਾਈ ਕਹਿੰਦਾ ਵੀ ਮੈਂ ਪੱਖੇ ਲੋਡ ਕਰਨ ਜਾਂਦਾ ਸੀ, ਘਰਾਂ 'ਚ ਵੀ ਜਾਂਦਾ ਸੀ, ਦੁਕਾਨ 'ਤੇ ਵੀ ਆ ਜਾਂਦਾ ਸੀ। ਇੱਕ ਘਰ ਦੇ ਮੈਂ ਪੱਖੇ ਲੋਡ ਕਰਨ ਗਿਆ, ਉਹਨਾਂ ਦੇ ਪੱਖਾ ਟੰਗਣ ਗਿਆ ਤੇ ਉਹਦਾ ਘਰ ਵਾਲਾ ਬਾਹਰ ਸੀ, 5-6 ਸਾਲ ਹੋ ਗਏ ਨਹੀਂ ਆਇਆ ਸੀ। ਵੀ ਉਹਨਾਂ ਦੇ ਜਾਂਦਾ ਸੀ, ਆਂਢ ਗੁਆਂਢ ਸ਼ੱਕ ਹੋ ਗਿਆ ਸੀ, ਮੈਂ ਜਾਣੋਂ ਹਟ ਗਿਆ, ਪਰ ਉਹਨੇ ਫੋਨ ਲਾ ਕੇ ਮੈਨੂੰ ਇਹ ਗੱਲ ਕਹੀ ਵੀ ਤੂੰ ਆਇਆ ਕਰ। ਉਹਨੇ ਮੁੜ ਕੇ ਇਹਨੂੰ ਪ੍ਰਪੋਜ਼ ਕਰਤਾ, ਇਹਨਾਂ ਦੀ ਗੱਲਬਾਤ ਕਹਾਣੀ ਸ਼ੁਰੂ ਹੋ ਗਈ। ਮੰਨ ਕੇ ਚੱਲੋ ਮੁੜ ਕੇ ਤੁਹਾਡੀ ਕਹਾਣੀ ਸ਼ੁਰੂ ਹੋ ਗਈ, ਕਿੰਨਾ ਟਾਈਮ ਤੁਹਾਡਾ ਚੱਲਿਆ, ਤੁਸੀਂ ਵਿਆਹ ਕਦੋਂ ਕਰਾਇਆ?
ਬਈ ਮੈਨੂੰ ਹੋ ਗਏ 2-2.5 ਸਾਲ ਦੇ ਨੇੜੇ ਹੋਣ ਵਾਲਾ।
ਅੱਛਾ, ਤੁਹਾਡੀ 2-2.5 ਸਾਲ ਹੋ ਗਏ ਗੱਲ ਚੱਲਦੀ ਨੂੰ, ਹੁਣ ਤੁਸੀਂ ਵਿਆਹ ਕਰਾ ਲਿਆ। ਤੇ ਜਿਹੜਾ ਉਹਦਾ ਘਰ ਵਾਲਾ ਸੀ ਕੁੜੀ ਦਾ, ਉਹ ਨਹੀਂ ਕੁਝ ਬੋਲਿਆ?
ਨਾ ਬਈ, ਉਹ ਨਹੀਂ ਕੋਈ ਬੋਲਿਆ, ਤੇ ਜਦੋਂ ਸਾਡਾ ਵਾਹਵਾ ਜੱਬ ਪੈ ਗਿਆ ਸੀ ਨਾ, ਉਦੋਂ ਆਇਆ ਸੀ ਬਈ ਬਾਹਰੋਂ ਉਹ।
ਠੀਕ ਆ, ਜਦੋਂ ਤੁਹਾਡਾ ਜੱਬ ਪੈ ਗਿਆ ਤੇ ਕਿੰਨਾ ਟਾਈਮ ਹੋ ਗਿਆ ਉਹ ਬੰਦਾ ਇੱਥੇ ਇਹਦੇ ਕੋਲੇ ਆਇਆ ਨਹੀਂ ਸੀਗਾ?
ਉਹਨੂੰ ਬਈ ਹੋ ਗਏ 4 ਸਾਲ ਦੇ ਨੇੜੇ।
ਅੱਛਾ, 4 ਸਾਲ ਹੋ ਗਏ, 2.5 ਸਾਲ ਤੁਹਾਡੇ ਇਸ਼ਕ ਕਹਾਣੀ ਨੂੰ ਹੋ ਗਏ, 4 ਸਾਲ ਉਹ ਆਇਆ ਨਹੀਂ ਸੀਗਾ। ਉਹਦੇ ਕੋਈ ਜਵਾਕ ਇੱਲਾ?
ਉਹਦੇ ਜਵਾਕ ਜੱਲਾ ਇੱਧਰ ਆ ਬਈ।
ਅੱਛਾ, ਕੀ ਆ ਉਹਦੇ, ਕੁੜੀ ਆ ਕਿ ਮੁੰਡਾ?
ਨਹੀਂ, ਕੁੜੀ ਆ ਬਈ।
ਅੱਛਾ, ਕੁੜੀ ਆ। ਇਹ ਕਹਿੰਦਾ ਬਾਈ, ਕਹਿੰਦਾ ਵੀ ਉਹ 2.5 3 ਸਾਲ 4 ਸਾਲ ਹੋ ਗਏ ਸੀ, ਕਹਿੰਦਾ ਵੀ ਉਹ ਆਪਦੀ ਘਰ ਵਾਲੀ ਕੋਲੇ ਨਹੀਂ ਸੀ ਆਇਆ ਤੇ ਉਹ ਦੋਨੇ ਰਹਿੰਦੇ ਸੀਗੇ, ਉਹਦੀ ਕੁੜੀ ਤੇ ਉਹ ਆਪ। ਤੇ ਜਾ ਕੇ ਜਦੋਂ ਮੇਰੀ ਗੱਲਬਾਤ ਹੋ ਗਈ, 2.5 ਸਾਲ ਮੇਰੇ ਨਾਲ ਹੋ ਗਈ, ਮੈਂ ਵਿਆਹ ਕਰਾ ਲਿਆ ਤੇ ਮੁੜ ਕੇ ਉਸ ਤੋਂ ਬਾਅਦ ਤੁਹਾਡੇ ਘਰ ਵਾਲੇ ਤਾਂ ਨਹੀਂ ਬੋਲੇ ਜਾਂ ਕੋਈ ਹੋਰ ਗੱਲਬਾਤ ਹੋਈ?
ਨਾ ਬਈ, ਮੈਂ ਊਂ ਤਾਂ ਬਿਹਾਰ ਤੋਂ ਆ।
ਅੱਛਾ ਅੱਛਾ।
ਤੇ ਘਰ-ਬਾਰ ਆਪਣਾ ਉਧਰ ਹੀ ਆ। ਮੈਂ ਤਾਂ ਬਈ ਕੀ ਬੋਲਣਾ ਸੀ ਯਾਰ, ਮੇਰਾ ਤਾਂ ਹੁੰਦਾ ਨਹੀਂ ਸੀ।
ਠੀਕ ਆ, ਤੇਰਾ ਹੁੰਦਾ ਨਹੀਂ ਸੀ, ਚੱਲ ਤੇਰੀ ਰੋਟੀ ਪੱਕਦੀ ਹੋ ਗਈ।
ਹਾਂ, ਚੱਲ ਬਈ ਮੈਂ ਤਾਂ ਸੁੱਖ ਹੀ ਹੋਇਆ ਯਾਰ ਇੱਧਰ ਆ ਕੇ, ਨਾਲੇ ਮੈਂ ਆਪਦਾ ਕੰਮ ਚਲਾ ਲਿਆ, ਨਾਲੇ ਵਿਆਹ ਕਰਾ ਗਿਆ ਯਾਰ ਬਈ।
ਹੂੰ ਹੂੰ ਹੂੰ। ਵਿਆਹ ਕਰਾ ਕੇ ਹੁਣ ਤੁਹਾਨੂੰ ਕੀ ਮਹਿਸੂਸ ਹੁੰਦਾ, ਕਿਵੇਂ ਚਾਅ ਚੜ੍ਹਦਾ ਪੂਰਾ?
ਬਈ ਚਾਅ ਪੂਰਾ ਹੀ ਚੜ੍ਹਦਾ ਯਾਰ। ਪਹਿਲਾਂ ਮੈਂ ਭੁੱਖਾ ਮਰਦਾ ਸੀ, ਹੁਣ ਮੈਂ ਘਰੇ ਜਾਂਦਾ, ਛਾਂ ਛਾਂ ਹੁੰਦੀ ਆ, ਰੋਟੀਆਂ ਮਿਲਦੀਆਂ ਬਈ ਮੈਨੂੰ, ਤੇ ਜਿਹੜਾ ਕੋਈ ਚਾਹੀਦਾ ਹੁੰਦਾ ਆਪਾਂ ਨੂੰ ਮਿਲ ਜਾਂਦਾ।
ਫੁੱਲਾਂ ਦੇ ਕਾਟੋ, ਫੁੱਲਾਂ ਦੇ ਪੂਰੀ।
ਮੈਂ ਕਹਿੰਦਾ ਕਾਟੋ ਬਈ ਨੱਚਦੀ ਆ ਯਾਰ।
ਠੀਕ ਹੈ। ਇਕੱਲੇ ਜਦੋਂ ਪਹਿਲਾਂ ਇਕੱਲੇ ਹੁੰਦੇ ਸੀਗੇ ਤੇ ਹੁਣ ਦੇ ਕਿੰਨਾ ਕੁ ਅੰਤਰ ਆ?
ਬਈ ਯਾਰ ਪਹਿਲਾਂ ਮੈਂ ਇਕੱਲਾ ਰਹਿੰਦਾ ਸੀ, ਮੈਂ ਮਾਰ ਮਾਰ ਪਾਦਰ ਰਜਾਈ ਪਾੜਤੀ ਯਾਰ।
ਕਹਿੰਦਾ ਪੱਦ ਮਾਰ ਮਾਰ ਰਜਾਈ ਪਾੜਤੀ ਹੈ।
ਹਾਂ, ਤੇ ਹੁਣ ਨਹੀਂ ਪਾੜਦੀ ਰਜਾਈ, ਹੁਣ ਤਾਂ ਹੋਰ ਹੀ ਕੋ ਪਾੜਦਾ ਬਈ।
ਬਾਈ ਕਹਿੰਦਾ ਮਾਰ ਮਾਰ ਨਾ ਪੱਦ ਮੈਂ ਰਜਾਈ ਪਾੜ ਦਿੰਦਾ ਸੀਗਾ ਤੇ ਹੁਣ ਕਹਿੰਦਾ ਮੇਰਾ ਵਧੀਆ ਜ਼ਿੰਦਗੀ ਖੂਬਸੂਰਤ ਆ। ਕਿਉਂ ਖੂਬਸੂਰਤ ਆ? ਕਿਉਂਕਿ ਸਿਆਣੇ ਬੰਦੇ ਕਹਿੰਦੇ, ਕਹਾਵਤ ਜੀ ਸੁਣੀ ਆ ਵੀ ਵਿਆਹ ਦਾ ਲੱਡੂ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਇਹ ਮੈਂ ਕਹਿੰਦਾ ਮੂਰਖਤਾ, ਜੇ ਕਹਿੰਦੇ ਹੁੰਦੇ ਨਾ ਇਹ ਬਿਜਲੀ ਦੀਆਂ ਤਾਰਾਂ ਹੁੰਦੀਆਂ, ਵਿਆਹ ਇੱਕ ਜੇ ਸਹੀ ਜੁੜ ਜਾਣ ਤਾਂ ਮੰਨ ਲਾ ਜ਼ਿੰਦਗੀ ਵਧੀਆ ਜੀਵਨ ਬਤੀਤ ਹੋ ਜਾਂਦਾ, ਜੇ ਕਹਿੰਦੇ ਹੁੰਦੇ ਪੁੱਠੀਆਂ ਜੁੜ ਜਾਣ ਤਾਂ ਫਿਰ ਚੰਗਿਆੜੇ ਨਿਕਲਦੇ ਆ, ਇਦੋਂ ਵੱਧ ਕੁਛ ਨਹੀਂ। ਇਹ ਉਸ ਤੋਂ ਬਾਅਦ ਮੰਨ ਕੇ ਚੱਲ ਹੁਣ ਤੁਸੀਂ ਗੱਲਬਾਤ ਕੀਤੀ, ਜਿਹੜਾ ਇਹਦਾ ਘਰ ਵਾਲਾ ਸੀ ਉਹ ਤੁਹਾਨੂੰ ਆ ਕੇ ਕੁਛ ਬੋਲਿਆ ਜਾਂ ਉਹਨੇ ਕੁਛ ਕਿਹਾ ਜਾਂ ਨਹੀਂ ਕਿਹਾ?
ਉਹਨੂੰ ਤਾਂ ਬਈ ਮੈਨੂੰ ਕੀ ਬੋਲਣਾ ਸੀ, ਜੋ ਉਹਦੀ ਜਨਾਨੀ ਆਪ ਹੀ ਗਲਤ ਹੋਈ ਆ ਹਨਾ, ਕਿ ਆਪਾਂ ਧੱਕੇ ਨਾਲ ਤਾਂ ਕੀਤੀ ਨਹੀਂ ਯਾਰ।
ਉਹਨੇ ਸਾਈਨ ਕਰਤੇ ਯਾਰ ਏਡੀ ਛੇਤੀ?
ਸਾਈਨ ਬਈ ਕਰਤੇ, ਕਿਉਂਕਿ ਉਹਨੇ ਖਹਿੜਾ ਛੜਾਇਆ ਬਈ ਆਪ।
ਕਿਉਂ ਉਹਨੇ ਕਦੋਂ ਖਹਿੜਾ ਛਡਾਇਆ?
ਉਹ ਬਈ ਉਧਰ ਜਨਾਨੀ ਰੱਖੀ ਬੈਠਾ ਸੀ।
ਅੱਛਾ, ਉਹ ਆਪ ਜਨਾਨੀ ਰੱਖੀ ਬੈਠਾ ਸੀ ਬਾਹਰ।
ਹਾਂ, ਉਧਰ ਪੱਕਾ ਬਈ ਉਹ ਬਾਹਰ।
ਠੀਕ ਆ।
ਹਾਂ, ਤੇ ਦੋ ਜਵਾਕ ਵੀ ਆ ਉਹਦੇ ਉਧਰ ਤਾਂ।
ਅੱਛਾ, ਉਧਰ ਦੋ ਜਵਾਕ ਆ ਤੇ ਨਾਲ ਉਹ ਜਨਾਨੀ ਰੱਖੀ ਬੈਠਾ, ਤਾਂ ਕਰਕੇ ਉਹਨੇ ਛੇਤੀ ਛੇਤੀ ਸਾਈਨ ਕਰਤੇ ਵੀ ਮੇਰਾ ਖਹਿੜਾ ਛੁੱਟ ਜੇ।
ਹਾਂ ਬਈ, ਉਹ ਤਾਂ ਮੈਨੂੰ ਜਾਂਦਾ ਐਂ ਵੀ ਕਹਿ ਗਿਆ, ਕਹਿੰਦਾ ਜੀ ਤੇਰੇ ਤੋਂ ਸਾਂਭਦੀ ਆ ਸਾਂਭ ਲਾ ਯਾਰ।
ਠੀਕ ਆ।
ਕੀ ਯਾਰ ਮੁੱਕਦੀ ਗੱਲ ਇਹ ਮੁਕਾ ਦੀ, ਕਹਿੰਦਾ ਇਹ ਤਾਂ ਸਿਰੇ ਦੀ ਚਗਲ ਆ ਯਾਰ।
ਸਿਰੇ ਤੋਂ ਕਹਿੰਦਾ ਵੀ ਉਹਦਾ ਘਰ ਵਾਲਾ ਕਹਿ ਗਿਆ ਵੀ ਇਹ ਚਗਲ ਆ, ਉਹ ਚਗਲ ਕਾਹਤੋਂ ਕਹਿ ਗਿਆ?
ਉਹ ਬਈ ਯਾਰ ਜਿਹੜਾ ਬੰਦਾ ਆਪ ਚਗਲ ਹੋਵੇ ਯਾਰ, ਉਹਨੂੰ ਸਾਰੀਆਂ ਚਗਲ ਲੱਗਦੀਆਂ।
ਠੀਕ ਆ।
ਹੂੰ।
ਕਹਿੰਦਾ ਵੀ ਉਹ ਆਪ ਤਾਂ ਬਾਹਰ ਵਿਆਹ ਕਰਾ ਕੇ ਦੋ ਜਵਾਕ ਆ ਉਹਦੇ, ਵਿਆਹ ਕਰਾ ਕੇ ਜਨਾਨੀ ਰੱਖੀ ਬੈਠਾ, ਦੂਜੀ ਇਹਨੂੰ ਵੀ ਰੱਖੀ ਬੈਠਾ ਸੀ। ਇਹਨੂੰ ਉਹ ਵਿਚਾਰੀ ਇਕੱਲੀ ਰਹਿੰਦੀ ਸੀ, ਭੁੱਖੀ ਰਹਿੰਦੀ ਸੀ ਜਾਂ ਰੱਜੀ ਰਹਿੰਦੀ ਸੀ, ਉਹ ਕੋਈ ਉਹ ਨਹੀਂ ਸੀ ਕਰਦਾ। ਫਿਰ ਉਹ ਮੰਨ ਕੇ ਚੱਲ ਫੋਨ ਫਾਨ ਤਾਂ ਲਾਉਂਦਾ ਹੋਊ ਕਿ ਲਾਉਂਦਾ ਨਹੀਂ ਸੀ ਉਹ?
ਫੋਨ ਬਈ ਹਫਤਾ ਹਫਤਾ ਟਪਾ ਦਿੰਦਾ ਸੀਗਾ ਯਾਰ, ਤੇ ਠੀਕ ਆ, ਉਹ ਮੈਨੂੰ ਦੱਸਦੀ ਹੁੰਦੀ ਆ ਕਿ ਜਦੋਂ ਫੋਨ ਲਾਵੇ ਹਨਾ, ਬਹਾਨੇ ਨਾਲ ਕਲੇਸ਼ ਪਾ ਲੈਂਦਾ ਸੀ, ਕਲੇਸ਼ ਪਾ ਕੇ ਕੱਟ ਦਿੰਦਾ ਸੀ, ਫੇਰ ਬਈ 10-10 ਦਿਨ ਲੰਘ ਜਾਂਦੇ ਸੀ, ਤੇ ਖਰਚਾ ਪਾਣੀ ਵੀ ਘੱਟ ਹੀ ਭੇਜਦਾ ਸੀ ਯਾਰ ਘਰੇ।
ਠੀਕ ਆ।
ਕਿ ਉਹ ਸਾਰਾ ਖਰਚਾ ਮੈਂ ਹੀ ਚੱਕਦਾ ਸੀ ਉਦੋਂ ਬਾਅਦ ਚੋਂ।
ਉਹ ਪਿਆਰ ਬਿਨਾਂ ਵਿਚਾਰੀ ਭੁੱਖੀ ਸੀ।
ਪਿਆਰ ਬਿਨਾਂ ਯਾਰ ਬਹੁਤ ਭੁੱਖੀ ਸੀ ਬਈ ਯਾਰ, ਤਾਂ ਹੀ ਉਹਨੇ ਮੈਨੂੰ ਪਸੰਦ ਕੀਤਾ, ਨਹੀਂ ਮੈਂ ਕੌਣ ਸੀ ਬਈ ਯਾਰ।
ਬੰਦਾ ਕਹਿੰਦਾ ਵੀ ਪਿਆਰ ਇੱਕ ਇਹੋ ਜਿਹੀ ਚੀਜ਼ ਆ, ਪਿਆਰ ਬਿਨਾਂ ਜ਼ਿੰਦਗੀ ਨਹੀਂ। ਪੈਸਾ ਕਮਾ ਲੂ, ਹੱਥਾਂ ਦੀ ਮੈਲ ਆ, ਪਿਆਰ ਨਹੀਂ ਹੱਥਾਂ ਦੀ ਮੈਲ। ਪਿਆਰ ਇੱਕ ਜ਼ਿੰਦਗੀ ਆ, ਪਿਆਰ ਇੱਕ ਅਹਿਸਾਸ ਆ। ਪਿਆਰ ਜੇ ਮਹਿਸੂਸ ਕਰਕੇ ਤਾਂ ਆਪਾਂ ਨੂੰ ਵਧੀਆ ਲਾਈਫ ਬਣ ਜਾਂਦੀ ਆ। ਉਹ ਕਹਿੰਦਾ ਵੀ ਇਹਦੇ ਨਾਲ ਲੜਦਾ ਸੀ, ਬਹਾਨਾ ਬਣਾ ਕੇ ਗਾਲਾਂ ਗੁਲਾਂ ਕੱਢ ਕੇ ਉਹਨੂੰ ਫੋਨ ਕੱਟ ਦਿੰਦਾ ਸੀ, 7-8 ਦਿਨ ਫੇਰ ਨਹੀਂ ਸੀ ਫੋਨ ਲਾਉਂਦਾ। ਫਿਰ ਉਹ ਵਿਚਾਰੀ ਨੇ ਅੱਕ ਕੇ, ਜਿਵੇਂ ਕਹਿੰਦੇ ਨੇ ਨਾ ਮਰਦੀ ਨੇ ਅੱਕ ਚੱਬਿਆ ਨਹੀਂ ਹਾਰ ਕੇ ਜੇਠ ਨਾਲ ਲਾਈਆਂ, ਉਹ ਗੱਲ ਹੋ ਗਈ। ਉਹਨੇ ਅੱਕ ਕੇ ਇਹਦੇ ਨਾਲ ਗੱਲ ਕੀਤੀ, ਇਹਦੇ ਨਾਲ ਵਿਆਹ ਕਰਾ ਲਿਆ, ਕਿਉਂਕਿ ਉਹ ਜਿਹੜਾ ਉਹਨੂੰ ਬਣਦਾ ਮਾਨ ਸਤਿਕਾਰ ਹੁੰਦਾ ਕੁੜੀ ਨੂੰ, ਉਹ ਨਹੀਂ ਸੀ ਮਿਲਦਾ। ਕਿਉਂ ਬੰਦਾ ਥੋੜ੍ਹਾ ਜਿਹਾ ਆਪਾਂ ਵੀ ਕਹਿੰਦੇ ਜੇ ਆਪਾਂ ਗਲਤ ਹੋ ਜਾਈਏ ਨਾ ਤਾਂ ਗਾਂਹ ਆਪਣੇ ਘਰੋਂ ਵੀ ਜਾਂ ਕੋਈ ਵੀ ਪਰਿਵਾਰ ਦਾ ਜੀ ਉਹ ਗਲਤ ਹੋ ਜਾਂਦਾ ਹੁੰਦਾ। ਫਿਰ ਹੁਣ ਮੰਨ ਕੇ ਚੱਲ ਉਦੋਂ ਬਾਅਦ ਤੁਹਾਡਾ ਫਿਰ ਹੁਣ ਸਾਰਾ ਕੁਝ ਨਿਬੜ ਨਿਬੜਾ ਗਿਆ, ਹੁਣ ਤੁਹਾਨੂੰ ਕਿਵੇਂ ਲੱਗਦਾ, ਤੁਹਾਡੀ ਜ਼ਿੰਦਗੀ ਕਿਵੇਂ ਹੁਣ?
ਬਹੁਤ ਵਧੀਆ ਵੀ ਜ਼ਿੰਦਗੀ, ਜਿਹੜਾ ਹੁਣ ਉਹਨੂੰ ਪਿਆਰ ਚਾਹੀਦਾ ਸੀ ਉਹ ਵੀ ਮੈਂ ਦਿੰਦਾ, ਘਾਟ ਪੂਰੀ ਕਰਦਾ ਉਹਦੀ ਮੈਂ ਸਾਰੀ।
ਠੀਕ ਆ, ਤੁਸੀਂ ਘਾਟ ਪੂਰੀ ਕਰਦੇ ਹੋ। ਹੁਣ ਗੋਰੇ ਗੋਰੇ ਹੱਥਾਂ ਦੀਆਂ ਫਿਰ ਮਿਲਦੀਆਂ ਤੱਤੀਆਂ ਤੱਤੀਆਂ ਰੋਟੀਆਂ?
ਬਈ ਮਿਲਦੀਆਂ ਜਮਾਂ, ਮੈਂ ਸੁੱਤਾ ਪਿਆ ਹੁੰਦਾ ਉਦੋਂ ਨੂੰ ਰੋਟੀ ਬਣ ਜਾਂਦੀ ਹੈ।
ਠੀਕ ਆ, ਜੇ ਉਹ ਜਦੋਂ ਇੱਧਰੋਂ ਘਰੋਂ ਜਾਂਦੇ ਆ ਤੁਸੀਂ ਤੇ ਫਿਰ ਹੁੰਦੀ ਹੈ ਵਿਹੜੇ 'ਚ ਛਣ ਛਣ?
ਮੈਂ ਕਹਿਣਾ ਵੀ ਛਾਂ ਛਾਂ ਮੈਂ ਤਾਂ ਦੂਰੋਂ ਹੀ ਸੁਣਨ ਲੱਗ ਜਾਂਦੀ ਹੈ।
ਚਾਅ ਚੜ੍ਹ ਜਾਂਦਾ ਜਦੋਂ ਦੁਕਾਨ ਬੰਦ ਕਰਦੇ?
ਮੈਂ ਬਈ ਆਪਾਂ ਸ਼ਟਰ ਸਿੱਟ ਕੇ 5 ਵਜੇ ਭੱਜ ਜਾਈਦਾ ਘਰੇ।
ਤੇ ਜਿਹੜੇ ਮੰਨ ਕੇ ਚੱਲ ਲੋਕ ਜਿਹੜੇ ਆਂਢ ਗੁਆਂਢ ਆ ਜਾਂ ਹੋਰ ਆ ਜਿਹੜੇ ਤੁਹਾਡੇ ਤੋਂ ਕੰਮ ਕਰਾਉਂਦੇ, ਤੁਹਾਡੀ ਦੁਕਾਨਦਾਰੀ ਤੇ ਤਾਂ ਮਾੜਾ ਮੋਟਾ ਪਿਆ ਹੋਊਗਾ।
ਹਾਂ ਬਈ ਫਰਕ ਤਾਂ ਪੈ ਜਾਂਦਾ ਯਾਰ, ਤੈਨੂੰ ਵੀ ਪਤਾ ਕਿ ਅਗਲਾ ਕਹਿ ਦਿੰਦਾ ਕਿ ਬੰਦਾ ਚਗਲੀ ਹੈ ਜਿਹੜਾ ਉਹਨੂੰ ਭਜਾ ਕੇ ਲੈ ਗਿਆ, ਕਿ ਘਰੇ ਕਿਉਂ ਵਾੜਨਾ ਗਾ। ਕੁਛ ਕੁ ਬੰਦੇ ਬਈ ਸਹੀ ਵੀ ਆਖਦੇ ਆ ਯਾਰ ਕਿ ਤੂੰ ਸਹੀ ਸੀ ਜਦੋਂ ਉਹ ਬੰਦਾ ਬਾਹਰ ਗਲਤ ਸੀ ਹਨਾ, ਕਿ ਕੁੜੀ ਨੂੰ ਵੀ ਸਭ ਕੁਝ ਚਾਹੀਦਾ ਸੀ ਯਾਰ, ਇੱਥੇ ਤਾਂ ਭਾਨੀਆਂ ਮਾਰਨੋਂ ਹਟਦੇ ਨਹੀਂ ਬਈ ਯਾਰ। ਰੋਟੀ ਜਦੋਂ ਬੰਦਾ ਸੌਖੀ ਖਾਣ ਲੱਗ ਗਏ ਨਾ, ਕੌਣ ਜਰਦਾ ਹੈਗਾ।
ਬਾਈ ਕਹਿੰਦਾ ਨਾ ਜਦੋਂ ਮੈਨੂੰ ਰਿਸ਼ਤੇ ਆਉਂਦੇ ਸੀਗੇ ਤੇ ਆਂਢ ਗੁਆਂਢ ਜਾਂ ਹੋਰ ਆਸੇ-ਪਾਸੇ ਲੋਕ ਭਾਨੀਆਂ ਮਾਰ ਦਿੰਦੇ ਸੀਗੇ ਤੇ ਮੈਂ ਅੱਕ ਕੇ ਹੀ ਇਹ ਵੀ ਅੱਕ ਚੱਬਿਆ ਮਰ ਕੇ ਹੀ, ਤੇ ਕਿਉਂਕਿ ਵੀ ਮੈਨੂੰ ਸੀਗਾ ਵੀ ਮਹਿਸੂਸ ਇਹ ਚੀਜ਼ ਦਾ ਦੁਕਾਨਦਾਰੀ ਤੇ ਫਰਕ ਜਿੰਨਾ ਕੁ ਪਿਆ ਵੀ ਜਿਹੜੇ ਲੋਕ ਇਹਨਾਂ ਤੇ ਵਿਸ਼ਵਾਸ ਕਰਦੇ ਆ, ਪੁਰਾਣੇ ਗਾਹਕ ਆ, ਵੀ ਹਜੇ ਤੱਕ ਇਹਨੇ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ ਸੀਗਾ, ਵੀ ਉਹ ਬੰਦੇ ਵਿਸ਼ਵਾਸ ਤੇ ਅੱਜ ਦੂਜੇ ਪਾਸੇ ਹਜੇ ਲੋਕ ਕਹਿੰਦੇ ਆ ਵੀ ਇਹਨੇ ਗਲਤ ਕੰਮ ਕੀਤਾ, ਕੱਲ੍ਹ ਨੂੰ ਆਪਣੇ ਨਾਲ ਵੀ ਨਾ ਐਂ ਕਰ ਜੇ। ਤੇ ਕਿਉਂਕਿ ਆਰੀ ਦੇ ਦੰਦੇ ਇੱਕ ਪਾਸੇ ਹੁੰਦੇ ਆ, ਲੋਕਾਂ ਦੇ ਦੋ ਪਾਸੇ ਹੁੰਦੇ ਆ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਆਪਦਾ ਜਿਹੜਾ ਕੋਈ ਪਿਆਰ ਆ ਜਾਂ ਘਰ ਵਾਲੀਆਂ ਦੀ ਵੀ ਕੋਈ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਜਾਂ ਘਰ ਵੀ ਕੁੜੀਆਂ ਨੂੰ, ਤੇ ਵੀ ਉਹ ਜਾਇਜ਼ ਆ ਜਾਂ ਨਜਾਇਜ਼ ਆ?
ਨਹੀਂ ਬਈ ਖੁੱਲ੍ਹ ਯਾਰ ਚੱਲ ਚਾਹੀਦੀ ਵੀ ਹੈ ਹਨਾ, ਬੜੀ ਤੰਗੀ ਵੀ ਨਹੀਂ ਚਾਹੀਦੀ ਖੁੱਲ੍ਹ, ਪਰ ਯਾਰ ਜਿੰਨੀ ਕੁ ਬੰਦਾ ਦਿੰਦਾ ਹਨਾ ਕਿ ਉਨੀ ਕੁ ਜਨਾਨੀ ਵੀ ਲਿਮਟ 'ਚ ਰਵੇ। ਤੇ ਬਾਕੀ ਜਿਹੜਾ ਜਨਾਨੀ ਦਾ ਪਿਆਰ ਮਿਲਦਾ ਬਈ ਉਹਨੂੰ ਚਾਹੀਦਾ ਜ਼ਰੂਰ ਹਨਾ, ਕਿ ਜਿੰਨਾ ਕੁ ਹੱਕ ਬਣਦਾ ਦਿਓ ਉਹਨਾਂ ਨੂੰ ਯਾਰ।
ਠੀਕ ਆ। ਉਹ ਇੱਕ ਬਾਈ ਕਹਿੰਦਾ ਵੀ ਨਾ ਜਿਹੜੀ ਇੱਕ ਜਨਾਨੀ ਹੁੰਦੀ ਆ ਨਾ, ਉਹਨੂੰ ਆਪਾਂ ਖੁੱਲ੍ਹੀ ਛੁੱਟੀ ਦਿੰਦੇ ਆ, ਉਹਨੂੰ ਥੋੜ੍ਹਾ ਜਿਹਾ ਬੰਦੇ ਨੂੰ ਲਿਮਟ 'ਚ ਰਹਿਣਾ ਚਾਹੀਦਾ, ਕੁੜੀ ਨੂੰ ਜਾਂ ਜਨਾਨੀ ਨੂੰ, ਵੀ ਉਹ ਓਵਰ ਲਿਮਟ ਨਾ ਚੱਲੇ। ਜਿਹੜਾ ਬੰਦਾ ਰੋਕ ਟੋਕ ਕਰਦਾ ਚਲੋ ਉਹਦਾ ਵੀ ਉੱਥੇ ਯਾਰ ਉਹਨੂੰ ਹੁੰਦਾ ਵੀ ਯਾਰ ਮੇਰੀ ਕਿਤੇ ਘਰ ਵਾਲੀ ਜਾਂ ਮੇਰੀ ਭੈਣ ਕਿਤੇ ਗਲਤ ਨਾ ਹੋ ਜਾਵੇ, ਸਾਡੀ ਕਿਤੇ ਇੱਜ਼ਤ ਨੂੰ ਦਾਗ ਨਾ ਲੱਗ ਜਾਵੇ, ਉਹ ਖੋਹਣ ਤੋਂ ਡਰਦਾ ਹੁੰਦਾ। ਤੇ ਉਦੋਂ ਬਾਅਦ ਤੁਹਾਡੇ ਤੇਰੇ ਮਾਂ ਪਿਓ, ਉਹ ਤਾਂ ਚਲ ਉਹਦੇ ਤਾਂ ਬੋਲੇ ਨਹੀਂ, ਜਾਂ ਤੇਰੇ ਸੱਸ ਸਹੁਰਾ ਜਿਹੜੇ ਕੁੜੀ ਦੇ ਮਾਂ ਪਿਓ ਜਾਂ ਤੇਰੇ, ਉਹ ਨਹੀਂ ਬੋਲੇ ਕੁਛ?
ਨਾ ਬਈ ਹਜੇ ਤੱਕ ਤਾਂ ਬੋਲੇ ਨਹੀਂ ਯਾਰ ਮੈਨੂੰ। ਤੇ ਬਾਕੀ ਜਦੋਂ ਮੈਂ ਬਿਹਾਰ ਗਿਆ ਉੱਥੇ ਵੇਖੋ ਕੀ ਬਣਦਾ ਹੈਗਾ।
ਹਜੇ ਤੱਕ ਤਾਂ ਬਸ ਉਹਨਾਂ ਨੂੰ ਫੋਨ ਫਾਨ 'ਤੇ ਗੱਲ ਕਰਾਈ ਕਿ ਮੈਂ ਵਿਆਹਿਆ ਗਿਆ।
ਠੀਕ ਹੈ। ਫਿਰ ਬਾਈ ਉਦੋਂ ਬਾਅਦ ਤੁਹਾਡਾ ਹੁਣ ਮੰਨ ਕੇ ਚੱਲ ਤੁਹਾਡਾ ਵਿਆਹ ਹੋ ਗਿਆ, ਹੁਣ ਤੈਨੂੰ ਜ਼ਿੰਦਗੀ ਕਿਵੇਂ ਲੱਗਦੀ, ਖੁਸ਼ ਆ ਪੂਰੇ?
ਯਾਰ ਬਈ ਮੈਂ ਤਾਂ ਬਹੁਤ ਖੁਸ਼ ਹਾਂ, ਕਿਉਂਕਿ ਮੇਰੇ ਨਾਲ ਵੱਧ ਮੇਰੀ ਘਰ ਵਾਲੀ ਖੁਸ਼ ਆ ਬਈ।
ਆ ਉਹਨੂੰ ਬਣਦਾ ਮਾਨ ਸਤਿਕਾਰ ਪਿਆਰ ਆ ਜਿਹੜਾ ਯਾਰ, ਵੀ ਆਪਾਂ ਕਹਿੰਦੇ ਹੁੰਦੇ ਘਰ ਵਾਲਾ ਜੇ ਪਿਆਰ ਕਰਦਾ ਤਾਂ ਉਹਨੂੰ ਪਿਆਰ ਕਰਨਾ ਚਾਹੀਦਾ ਹਨਾ। ਵੀ ਆਪਣੇ ਜਿਹੜੇ ਕਈ ਬੰਦੇ ਹੁੰਦੇ ਆ ਵੀ ਇਹ ਚੀਜ਼ਾਂ ਜਨਾਨੀ ਨੂੰ ਰੋਹ ਮਾਰੀ ਜਾਂਦੇ, ਹੋਰ ਕੋ ਕਰੀ ਜਾਂਦੇ ਆ। ਚੱਲ ਤੂੰ ਆਪਦਾ ਵਧੀਆ ਪਿਆਰ ਨਾਲ ਰਹਿਣਾ। ਧੰਨਵਾਦ ਵੀਰੇ ਤੇਰਾ।
ਧੰਨਵਾਦ ਬਈ।
ਦੋਸਤੋ, ਇਹ ਕਹਾਣੀ ਇੱਕ ਸੱਚੀ ਕਹਾਣੀ ਹੈ, ਇਹ ਬਿਹਾਰ ਦੀ ਆ, ਬਿਹਾਰ ਦੀ ਕਹਾਣੀ ਆ। ਅਸੀਂ ਇਹ ਜੋ ਕੁਝ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦਾ, ਜਿਹੜੀ ਸਮਾਜ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੁੰਦੀ ਆ, ਅਸੀਂ ਉਹੀ ਬਣਾਉਂਦੇ ਆ। ਜਿਹੜੀ ਅੱਜ ਆਪਣੇ ਘਟਨਾਵਾਂ ਘਟਦੀਆਂ ਜਾਂ ਕੁਝ ਵੀ ਆ, ਕੁਝ ਹੋਰ ਆ, ਉਹ ਸਾਡਾ ਮਕਸਦ ਹੁੰਦਾ ਇੱਕ ਤੁਹਾਨੂੰ ਐਂਟਰਟੇਨਮੈਂਟ ਦੇਣਾ ਤੇ ਇੱਕ ਤੁਹਾਨੂੰ ਸਿੱਖਿਆ ਦੇਣੀ, ਕਿਉਂਕਿ ਅੱਜ ਕੱਲ੍ਹ ਨਾ ਜੋ ਆਪਣੀ ਜ਼ਿੰਦਗੀ ਆ ਉਹ ਇੰਨੀ ਕੁ ਟੈਨਸ਼ਨਾਂ ਵਾਲੀ ਆ ਵੀ ਆਪਾਂ ਇੱਕ ਮਿੰਟ ਵੀ ਨਹੀਂ ਕਈ ਹੋ ਸਕਦਾ ਵੀ ਇੰਨਾ ਡਿਪਰੈਸ਼ਨ 'ਚ ਬੰਦੇ ਹੁੰਦੇ ਆ, ਨਹੀਂ ਹੱਸਿਆ ਜਾਂਦਾ ਉਹਨਾਂ ਤੋਂ। ਵੀ ਇਹ ਚੱਲ ਸਾਡੀ ਵੀਡੀਓ ਕੋਈ 100 ਬੰਦਾ ਵੇਂਹਦਾ, 10 ਵੇਂਹਦੇ ਆ, ਉਹਨਾਂ 'ਚੋਂ ਇੱਕ ਦੋ ਬੰਦੇ ਵੀ ਖੁਸ਼ ਹੋ ਗਏ ਜਾਂ ਉਹਨਾਂ ਦੀ ਉਹ ਹੋ ਗਈ ਜਾਂ ਕੋਈ ਮਾੜਾ ਮੋਟਾ ਐਂਟਰਟੇਨਮੈਂਟ ਕਰ ਲੈਂਦਾ, ਸਾਨੂੰ ਵੀ ਖੁਸ਼ੀ ਹੁੰਦੀ ਆ। ਬਾਈ ਜੇ ਆਪਾਂ ਕਿਸੇ ਨੂੰ ਪਿਆਰ ਕਰਦੇ ਆ, ਉਹਨੂੰ ਨਿਭਾਉਣਾ ਚਾਹੀਦਾ ਹੁੰਦਾ। ਉਹ ਬੰਦਾ ਗਲਤ ਸੀਗਾ, ਉਹਨੇ ਗਾਂਹ ਆਪਦੀ ਵਿਆਹ ਕਰਾ ਕੇ ਜਨਾਨੀ ਰੱਖੀ ਨਾ, ਦੋ ਜਵਾਕ ਸੀਗੇ, ਇਹਨੂੰ ਲਾਰਾ ਲਾਈ ਰੱਖਦਾ ਸੀ ਵੀ ਕਿਤੇ ਸੱਤਵੇਂ ਅੱਠਵੇਂ ਦਿਨ ਫੋਨ ਲਾਉਂਦਾ ਸੀ, ਲੜ ਪੈਂਦਾ ਸੀਗਾ ਤੇ ਫੋਨ ਨਹੀਂ ਸੀ ਲਾਉਂਦਾ ਮੁੜ ਕੇ, ਨਾ ਉਹਨੂੰ ਖਰਚਾ ਪਾਣੀ ਭੇਜਦਾ ਸੀ। ਉਹ ਉਹਦੇ ਪੱਖਾ ਲੋਡ ਕਰਨ ਆਇਆ ਘਰੇ, ਉਹਨੇ ਚੱਲ ਆਪਦੇ ਪਿਆਰ 'ਚ ਉਹਦੇ ਨਾਲ ਉਹਨੂੰ ਪਸੰਦ ਆ ਗਿਆ ਤੇ ਪਿਆਰ ਪਾ ਲਿਆ, ਉਹਨੇ ਗੱਲਾਂ ਬਾਤਾਂ ਕੀਤੀਆਂ, ਵਿਆਹ ਕਰਾ ਲਿਆ, ਉਹ ਆਪਦੇ ਘਰੇ ਅੱਜ ਖੁਸ਼ ਆ। ਜਿਹੜੀ ਆਪਾਂ ਬੰਦਾ ਜਾਂ ਖੁੱਲ੍ਹ ਦਿੰਦਾ ਨਾ, ਉਹ ਘਰ ਵਾਲੀ ਜਾਂ ਭੈਣ ਆ ਕੁਛ ਵੀ ਆ, ਉਹਨੂੰ ਥੋੜ੍ਹਾ ਜਿਹਾ ਅੰਡਰ ਲਿਮਟ ਚੱਲੇ, ਕਿਉਂਕਿ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਜੇ ਬੰਦਾ ਰੋਕ ਟੋਕ ਕਰਦਾ, ਉਹ ਵੀ ਤੁਹਾਡੇ ਚੰਗੇ ਲਈ ਕਰਦਾ, ਕਿਉਂਕਿ ਉਹਨੂੰ ਹੁੰਦਾ ਵੀ ਮੈਥੋਂ ਖੁੱਸ ਨਾ ਜਾਵੇ, ਮੈਂ ਖੋਹ ਨਾ ਬੈਠਾ, ਕਿਉਂਕਿ ਉਹ ਤੁਹਾਡਾ ਫਿਕਰ ਕਰਦਾ ਹੁੰਦਾ। ਇਹ ਦੋਨੇ ਚੀਜ਼ਾਂ ਦੇ ਇੱਕੋ ਜਿਹੇ ਅੱਡੋ ਅੱਡੀ ਪਹਿਲੂ ਆ ਬੰਦੇ ਦਾ, ਕਿਉਂਕਿ ਆਪਾਂ ਦੁਨੀਆ ਦੇ ਵਿੱਚ ਕਿਸੇ ਦਾ ਦਿਮਾਗ ਕਿਵੇਂ ਚੱਲਦਾ ਹੁੰਦਾ, ਕਿਸੇ ਦਾ ਦਿਮਾਗ ਕਿਵੇਂ ਚੱਲਦਾ ਹੁੰਦਾ। ਕੋਈ ਬੰਦਾ ਸਹੀ ਹੁੰਦਾ, ਕੋਈ ਗਲਤ ਹੁੰਦਾ ਨਾ। ਕਿਸੇ ਦਾ ਸ਼ੱਕੀ ਟਾਈਪ ਮਨ ਹੁੰਦਾ, ਕਿਸੇ ਦਾ ਊਂ ਸੋਚਦਾ ਹੁੰਦਾ ਵੀ ਯਾਰ ਵੀ ਇਹ ਕਿਤੇ ਕਿਸੇ ਦੀਆਂ ਗੱਲਾਂ 'ਚ ਝਾਂਸਾ ਨਾ ਆ ਜੇ। ਸਾਡੀ ਤੁਸੀਂ ਇੱਕ ਪਿਆਰ ਆ, ਪਿਆਰ ਨੂੰ ਪੈਸੇ ਨਾਲ ਨਾ ਤੋਲਿਆ ਕਰੋ। ਸਾਡੀ ਇੱਕ ਵੀਡੀਓ ਤੋਂ ਤੁਸੀਂ ਸਵਾਦ ਲਿਆ ਕਰੋ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਅਸੀਂ ਜੋ ਘਟਨਾਵਾਂ ਹੁੰਦੀਆਂ ਉਹੀ ਲੈ ਕੇ ਆਉਂਦੇ ਹੁੰਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu Maluka. ਧੰਨਵਾਦ।